ਹਾਂਜੀ, ਸਤਿ ਸ਼੍ਰੀ ਅਕਾਲ। ਸੋ ਬਰਨਾਲਾ ਐਗਜੀਬਿਸ਼ਨ ਤੇ ਇੱਕ ਨਵੀਂ ਸਟਾਲ ਤੇ ਆਏ ਆ, ਚੀਮਾ ਚੀਮਾ ਸੱਭਿਆਚਾਰਕ। ਸੋ ਭੈਣੇ, ਸਤਿ ਸ਼੍ਰੀ ਅਕਾਲ। ਕੀ ਕੁਝ ਵੈਰਾਈਟੀ ਤੁਸੀਂ ਲੈ ਕੇ ਆਏ ਹੋ, ਕੀ ਕੁਝ ਰੈਡੀ ਕਰਦੇ ਹੋ?
ਆਪਣੇ ਕੋਲ ਵੀਰ ਜੀ ਟੋਕਰੇ ਆ ਗਏ, ਟੋਕਰੇ ਦੇ ਨਾਲੇ ਹੋ ਗਏ, ਹੱਥੀਂ ਬਣੀਆਂ ਪੱਖੀਆਂ ਹੋ ਗਈਆਂ ਜੀ, ਜਾਗੋ ਵਾਲੇ ਇੰਨੂ ਹੋ ਗਏ ਵੀਰ ਜੀ, ਤੇ ਸੱਭਿਆਚਾਰਕ ਬੈਗ।
ਠੀਕ ਹੈ, ਠੀਕ ਹੈ। ਮੰਨ ਲਓ ਜਿਸ ਤਰ੍ਹਾਂ ਤੁਸੀਂ ਇਹ ਟੋਕਰੀਆਂ ਤਿਆਰ ਰੱਖੀਆਂ ਹੋਈਆਂ, ਇਹ ਤਾਂ ਸਾਰਾ ਤੁਸੀਂ ਆਪ ਰੈਡੀ ਕਰਦੇ ਹੋ?
ਇਹ ਅਸੀਂ ਆਪ ਰੈਡੀ ਕਰਦੇ ਹਾਂ ਜੀ। ਅਸੀਂ ਚਾਰ ਪੰਜ ਭੈਣਾਂ ਦਾ ਸਾਡਾ ਗਰੁੱਪ ਆ ਇਕੱਠਾ, ਮਤਲਬ ਕਿ ਅਸੀਂ ਆਪ ਤਿਆਰ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਬਹੁਤ ਹੀ ਸੋਹਣੀ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਨੇ ਭੈਣ ਵੱਲੋਂ।
Dhaliwal boutique by Manpreet Kaur.
ਤੇ ਇੱਧਰ ਵੀ ਜਿਹੜੀ ਕਲੈਕਸ਼ਨ ਪਈ ਹੈ, ਪੱਖੀਆਂ ਵਗੈਰਾ ਸਾਰਾ ਕੁਝ ਤੁਸੀਂ ਚੈੱਕ ਕਰ ਸਕਦੇ ਹੋ।
ਵੀਰੇ, ਇੱਥੇ ਐਂਟਰੈਂਸ ਤੇ ਆ ਜਾਓ ਪਲੀਜ਼। Dhaliwal boutique by Manpreet Kaur, P V ਉੱਨੀ
ਮਿੱਟੀ ਦੇ ਗੋਲੇ ਆ ਵੀਰ ਜੀ
ਅੱਛਾ, ਇਹ ਮਿੱਟੀ ਤੋਂ ਤਿਆਰ ਕੀਤੇ ਹੋਏ ਨੇ।
ਬੁਟੀਕ।
ਇਹ। ਹਾਂਜੀ, ਕਾਗਜ਼ ਤੋਂ ਤੇ ਅਹ, ਤੋਂ ਗਾਚੀ ਤੋਂ ਤਿਆਰ ਕੀਤੇ ਹੋਏ ਆ ਇਹ ਗੋਲੇ ਆ ਪਹਿਲਾਂ।
ਠੀਕ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਹੈ।
ਹਾਂਜੀ,
ਤੇ ਇਸ ਤੋਂ ਬਿਨਾਂ ਤੁਸੀਂ ਜਿਵੇਂ ਇੱਧਰ ਝੋਲੇ ਵੀ ਦੇਖ ਸਕਦੇ ਹੋ।
ਝੋਲੇ ਬੈਗ ਸਾਰੇ, ਜਿਵੇਂ ਸ਼ਗਨ ਦਾ ਸਮਾਨ ਲੈ ਕੇ ਜਾਣਾ ਆ, ਸਾਡੇ ਸਾਰੇ ਬੈਗ ਤਿਆਰ ਕਰਦੇ ਆਂਗੇ ਜੀ ਅਸੀਂ।
ਠੀਕ ਹੈ ਜੀ, ਹਰ ਤਰ੍ਹਾਂ ਦੀ ਮੰਨ ਲਓ ਤੁਹਾਨੂੰ ਜਿਹੜੀ ਕਲੈਕਸ਼ਨ ਮਿਲੂਗੀ ਭੈਣ ਕੋਲੇ।
ਹਾਂਜੀ ਹਾਂਜੀ, ਚਾਹੇ ਚਿੱਠੀ ਬੈਗ ਹੋ ਗਏ ਜੀ, ਸਾਰੇ ਸਾਰੀਆਂ ਚੀਜ਼ਾਂ ਮਿਲਦੀਆਂ ਜੀ।
ਠੀਕ ਹੈ ਜੀ। ਸੋ ਭੈਣ ਦੀ ਆਈਡੀ ਨਾਲ ਕਲੈਬ ਕਰ ਰਹੇ ਆ, ਨੰਬਰ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਤੁਸੀਂ ਤਿਆਰ ਕਰਵਾਉਣੀ ਹੈ ਕਿਤੇ ਵੀ, ਤਾਂ ਤੁਸੀਂ ਭੈਣ ਨਾਲ ਸੰਪਰਕ ਕਰਕੇ ਇਹਨਾਂ ਨਾਲ ਸੰਪ- ਅਹ ਤੁਸੀਂ ਆਰਡਰ ਕਰ ਸਕਦੇ ਹੋ। ਠੀਕ ਹੈ ਭੈਣ, ਸਤਿ ਸ਼੍ਰੀ ਅਕਾਲ।